Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਨੂਰ ਦੀ ਮੰਮੀ। ਬੜੇ ਦਿਨ ਹੋ ਗਏ ਮੈਂ ਬੀਜੀ ਸੀ, ਸੋਸ਼ਲ ਮੀਡੀਆ ਇੰਨਾ ਫਰੋਲਿਆ ਨਹੀਂ ਗਾ, ਪਤਾ ਨਹੀਂ ਲੱਗਾ ਵੀ ਕੀ ਹੋਈ ਜਾਂਦਾ, ਕੀ ਨਹੀਂ ਹੋਈ ਜਾਂਦਾ ਵਾ। ਤੇ ਕੱਲ੍ਹ ਰਾਤੀ ਵੇਖਿਆ ਮੈਂ, ਫਰੋਲਿਆ ਵੀ ਇੰਨਾ ਕੁਛ ਹੋ ਗਿਆ, ਨੂਰ ਦੀ ਮੰਮੀ ਨੇ ਬੰਦੇ ਇਕੱਠੇ ਕਰ ਲਏ, ਨੂਰ ਦੀ ਮੰਮੀ ਨੇ ਟਾਈਮ ਪਾ ਲਿਆ। ਇੱਥੇ ਸੁਣਿਆ ਸੀ ਵੀ ਬੰਦਾ ਬੰਦੇ ਨਾਲ ਟਾਈਮ ਪਾਉਂਦਾ, ਬੁੜੀ ਬੁੜੀ ਨਾਲ ਟਾਈਮ ਪਾਉਂਦੀ ਹੈ। ਇੱਥੇ ਕੱਲੀ ਬੁੜੀ ਨੇ ਇੰਨੇ ਬੰਦਿਆਂ ਨਾਲ ਟਾਈਮ ਪਾ ਲਿਆ, ਉਹਨੇ ਪੰਚਾਇਤ ਇਕੱਠੀ ਕਰ ਲਈ। ਬੱਲੇ ਓਏ ਨੂਰ ਦੀ ਮੰਮੀ। ਆ ਛੱਡੋ ਨੂਰ ਦੀ ਮੰਮੀ, ਉਹ ਨੂਰ ਦੀ ਮੰਮੀ ਦਾ ਨਾਮ ਦੱਸਦੀ ਆ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਵੀਰਪਾਲ, ਵੀਰਪਾਲ ਆ ਉਹਦੀ ਮੰਮੀ ਦਾ ਨਾਮ। ਐਵੇਂ ਲੱਗੇ ਰਹਿੰਦੇ ਆ ਨੂਰ ਦੀ ਮੰਮੀ, ਨੂਰ ਦੀ ਮੰਮੀ, ਵੀਰਪਾਲ ਕਿਹਾ ਕਰੋ। ਤੇ ਚਲੋ ਵੇਹਨੇ ਆ ਕੀ ਪੰਗਾ ਪਿਆ ਫਿਰ ਇਹਨਾਂ ਦਾ।
ਉਹ ਕਹਿੰਦਾ ਮੈਂ ਵੀਡੀਓ ਪਾ ਕੇ ਪੰਚਾਇਤ ਤੋਂ ਮਾਫੀ ਮੰਗ ਲੈਣਾ, ਤੇ ਜੇ ਉੱਥੋਂ ਨਾ ਮੰਨਣ ਤਾਂ ਕਹਿੰਦਾ ਮੇਰੇ ਤੇ ਭਾਵੇਂ ਪਰਚਾ ਕਰ ਦੇਣ, ਮੈਂ ਨਹੀਂ ਆਉਂਦਾ।
ਹੈਂ, ਇੱਥੇ ਤਾਂ ਕਾਲੂ ਪਿੱਛੇ ਹੋ ਗਿਆ। ਕਾਲੂ, ਕੀ ਗੱਲ, ਤੂੰ ਆਪਦੀ ਭੈਣ ਦਾ ਸਾਥ ਨਹੀਂ ਦਿੱਤਾ ਗਾ ਹੁਣ? ਤੂੰ ਕਹਿੰਦਾ ਮੈਂ ਮਾਫੀ ਮੰਗ ਲੂੰਗਾ, ਮੰਨਣ ਨਾ ਮੰਨਣ, ਜੇ ਤੂੰ ਨਾ ਮੰਨਿਆ ਤੇ ਫਿਰ ਤੇਰੇ ਤੇ ਪਰਚਾ ਹੋਵੇ। ਇਹ ਕੀ ਗੱਲ? ਭਰਾ ਨੇ ਭੈਣ ਦਾ ਸਾਥ ਛੱਡਤਾ। ਹਾਏ ਓਏ ਰੱਬਾ, ਕੀ ਯੁੱਗ ਆ ਗਿਆ ਵਾ, ਕੀ ਕਲਯੁੱਗ ਆ ਗਿਆ ਵਾ। ਭਰਾ ਨੇ ਭੈਣ ਦਾ ਸਾਥ ਛੱਡਤਾ। ਜਦੋਂ ਪਤਾ ਸੀਗਾ ਵੀ ਭੈਣ ਨੂੰ ਇਸ ਐਂਗਲ ਤੋਂ ਦਿਖਾਊਂਗਾ ਤੇ ਉਦੋਂ ਵਿਊ ਆਉਣਗੇ, ਆਪਦੀ ਜਨਾਨੀ ਤਾਂ ਛੱਡੋ ਤੁਸੀਂ, ਭੈਣ ਤੇ ਹੀ ਗੱਲ ਲਿਆਓ, ਭੈਣ ਨੇ ਬੰਦੇ ਇਕੱਠੇ ਕੀਤੇ ਆ। ਵੀ ਉਦੋਂ ਤਾਂ ਬੜਾ ਕਰਦਾ ਸੀ, ਭੈਣੇ ਉਰੇ ਆਪਾਂ ਵੀਡੀਓ ਬਣਾਈਏ, ਭੈਣੇ ਆਜਾ ਆਜਾ ਆਜਾ, ਓਏ ਮੇਰੀ ਭੈਣ, ਮੇਰੀ ਭੈਣ ਉਰੇ ਆਪਾਂ ਵੀਡੀਓ ਬਣਾਈਏ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਉਹ ਤਾਂ ਬੜਾ ਕਰਦਾ ਸੀ, ਹੁਣ ਜੋ ਭੈਣ ਦੀ ਗਿੱਚੀ ਕੁੱਟੀ ਜਾਂਦੇ ਆ ਲੋਕੀ, ਜੁੰਡਿਆਂ ਤੋਂ ਫੜ ਲਿਆ ਉਹਨੂੰ, ਤੇ ਹੁਣ ਤੂੰ ਕਹਿੰਦਾ ਮੈਂ ਮਾਫੀ ਮੰਗਦਾ ਵਾ, ਉਹ ਮੰਨਣ ਨਾ ਮੰਨਣ। ਮੈਨੂੰ ਲੱਗਦਾ ਤੁਸੀਂ ਸਕੇ ਭੈਣ ਭਰਾ ਨਹੀਂ ਗੇ, ਤਾਂ ਹੀ ਇੰਨੀ ਛੇਤੀ ਛੇਤੀ ਸਾਥ ਛੱਡ ਗਿਆ ਵਾ ਉਹਦਾ। ਸਿਰੇ ਦਾ ਘਟੀਆ ਭਰਾ, ਵਿਊ ਲੈਣ ਦਾ ਮਾਰਾ ਆਪਦੀ ਭੈਣ ਨੂੰ ਯੂਜ਼ ਕਰਦਾ ਰਿਹਾ, ਇਸਤੇਮਾਲ ਕਰਦਾ ਰਿਹਾ, ਤੇ ਜਦੋਂ ਭੈਣ ਤੇ ਆ ਗਈ ਉਦੋਂ ਤੂੰ ਕੌਣ ਤੇ ਮੈਂ ਕੌਣ।
ਕਹਿੰਦਾ ਮੈਂ ਤਾਂ ਵੀਡੀਓ ਪਾ ਕੇ ਪੰਚਾਇਤ ਤੋਂ ਮਾਫੀ ਮੰਗ ਸਕਦਾ, ਪਿੰਡ ਕੋਲੋਂ ਮਾਫੀ ਮੰਗ ਸਕਦਾ, ਉਵੇਂ ਨਹੀਂ ਪੰਚਾਇਤ ਚ ਆਉਂਦਾ ਕਹਿੰਦਾ।
ਇੱਥੋਂ ਡਰਦਾ ਥੋੜਾ ਜਾਣ ਤੋਂ।
ਡਰਦਾ ਯਾਰ ਇੱਥੇ।
ਬੱਲੇ ਓਏ ਨੂਰ ਦੇ ਡੈਡੀ, ਤੇਰੇ ਤੋਂ ਡਰਦਾ ਕਾਲੂ? ਵੈਸੇ ਹੋ ਸਕਦਾ ਡਰਦਾ ਹੋਵੇ, ਪਰ ਤੇਰੇ ਤੋਂ ਡਰਦਾ ਇਹ ਤਾਂ ਨਹੀਂ ਪਤਾ ਵੀ ਇੱਥੇ ਜੁੱਤੀਆਂ ਨਾ ਪੈ ਜਾਣ ਉਹਦੇ ਬੰਦਿਆਂ ਤੋਂ, ਜਿਹੜੇ ਬੰਦੇ ਇਕੱਠੇ ਹੋ ਕੇ ਆਏ ਆ ਉਹਨਾਂ ਤੋਂ ਜ਼ਰੂਰ ਡਰਦਾ ਵੀ ਕਿਤੇ ਜੁੱਤੀਆਂ ਪੈ ਜਾਣ ਇਹਦੇ। ਤਾਂ ਹੀ ਕਹਿੰਦਾ ਮੈਂ ਫੋਨ ਤੇ ਮਾਫੀ ਮੰਗ ਲੂੰਗਾ, ਵੀਡੀਓ ਬਣਾ ਕੇ ਮਾਫੀ ਮੰਗ ਲੂੰਗਾ, ਪਰ ਮੈਂ ਪੰਚਾਇਤ 'ਚ ਨਹੀਂ ਆਉਣਾ ਵਾ। ਉਹ ਛਿੱਤਰਾਂ ਤੋਂ ਡਰਦਾ ਝਾਊਆਂ ਜਿਹਾ। ਤੇਰੇ ਕੋਲੋਂ ਤੇਰੀ ਜਨਾਨੀ ਨਹੀਂ ਡਰਦੀ, ਤੇਰੇ ਕੋਲੋਂ ਤੇਰਾ ਜਵਾਕ ਨਹੀਂ ਡਰਦਾ, ਤੇ ਤੂੰ ਕਹਿੰਦਾ ਤੇਰਾ ਸਾਲਾ ਡਰੂਗਾ। ਗਾਲ ਨਹੀਂ ਕੱਢੀ ਮੈਂ, ਰਿਸ਼ਤਾ ਦੱਸਿਆ।
ਅੱਜ ਬਣੀ ਪਿੰਡ ਦੇ ਵਿੱਚ ਪੰਚਾਇਤ ਸੀਗੀ ਮੇਰੇ ਖਿਲਾਫ, ਠੀਕ ਆ। ਤੇ ਚਲੋ ਪੰਚਾਇਤ ਨੂੰ, ਪੂਰੇ ਪਿੰਡ ਨੂੰ ਮੈਥੋਂ ਕੁਛ ਮੈਂ ਗਲਤ ਬੋਲਿਆ ਗਿਆ ਸੀਗਾ, ਠੀਕ ਆ। ਤੇ ਉਹਦੀ ਮੈਂ ਵੀਡੀਓ ਪਹਿਲਾਂ ਵੀ ਪਾ ਚੁੱਕਿਆ। ਤੇ ਮੈਂ ਲਿਆ ਸੀ ਬਈ ਹੈਪੀ ਪਿੱਛੇ ਸਟੈਂਡ, ਤੇ ਮੈਨੂੰ ਨਹੀਂ ਪਤਾ ਸੀਗਾ ਵੀ ਹੈਪੀ ਦਾ ਪਰਿਵਾਰ ਤੇ ਹੈਪੀ ਮਤਲਬ ਇੰਨੀ ਮੇਰੇ ਨਾਲ ਮਾੜੀ ਕਰ ਜਾਣਗੇ, ਠੀਕ ਆ। ਅੱਜ ਤੋਂ ਸਾਲ ਪਹਿਲਾਂ ਇੱਕ ਸਾਲ ਪਹਿਲਾਂ ਹੈਪੀ ਦਾ ਚੈਨਲ ਬੰਦ ਕਰਾਉਣ ਦੇ ਨਿਹੰਗ ਸਿੰਘ ਜਾਂ ਪੰਜਾਬ ਵਾਲੇ ਗੁਰਪ੍ਰੀਤ ਵੀਡੀਓ ਪਾਉਂਦਾ ਸੀਗਾ। ਉਦੋਂ ਹੈਪੀ ਚੈਨਲ ਬੰਦ ਕਰਨ ਤੇ ਮਜਬੂਰ ਹੋ ਗਿਆ ਸੀ ਤੇ ਮੈਂ ਉਦੋਂ ਦਾ ਹੈਪੀ ਦਾ ਦੇਣ ਲੱਗਿਆ।
ਆਹੋ, ਤੂੰ ਉਹਦਾ ਸਾਥ ਦਿੱਤਾ ਸੀ ਜਦੋਂ ਉਹਦਾ ਚੈਨਲ ਬੰਦ ਹੋਣ ਵਾਲਾ ਸੀਗਾ, ਤੇ ਉਹਦਾ ਸਾਥ ਦੇਣ ਦੇ ਚੱਕਰ 'ਚ ਤੂੰ ਆਪਦੇ ਕੰਟੈਂਟ ਹੀ ਵਿਗਾੜ ਲਏ। ਕੀ ਪਤਾ ਚੰਗੇ ਭਲੇ ਕੰਟੈਂਟ ਪਾਉਂਦਾ ਹੋਵੇ ਪਹਿਲਾਂ, ਤੇ ਜਦੋਂ ਦਾ ਉਹਦਾ ਸਾਥ ਦੇਣ ਲੱਗਾ, ਉਹਦੇ ਨਾਲ ਨਾਲ ਤੂੰ ਵੀ ਵਿਗੜ ਗਿਆ। ਉਹਨੇ ਤਾਂ ਆਪਦੀ ਜਨਾਨੀ ਦਿਖਾ ਕੇ ਵਿਊ ਲੈਣੇ ਸੀਗੇ, ਤੂੰ ਵੀ ਵਿਊ ਲੈਣ ਲੱਗ ਗਿਆ ਆਪਦੀ ਜਨਾਨੀ ਦਿਖਾ ਕੇ। ਤੂੰ ਵੀ ਆਪਦਾ ਕੰਟੈਂਟ ਮਾੜਾ ਕਰ ਲਿਆ। ਇਦੂੰ ਚੰਗਾ ਸੀਗਾ ਵੀ ਤੂੰ ਉਹਦਾ ਸਾਥ ਨਾ ਹੀ ਦਿੰਦਾ, ਦੂਰੀ ਬਣਾ ਕੇ ਰੱਖਦਾ। ਉਹਦਾ ਚੈਨਲ ਤਾਂ ਹੀ ਬੰਦ ਹੋਣ ਲੱਗਾ ਸੀ ਨਾ, ਕਿਉਂਕਿ ਉਹਦਾ ਕੰਟੈਂਟ ਸਹੀ ਨਹੀਂ ਸੀਗਾ, ਤੇ ਉਹਨੂੰ ਸਹੀ ਕਰਦੇ ਕਰਦੇ ਤੂੰ ਆਪ ਹੀ ਗਲਤ ਹੋ ਗਿਆ।
ਪਿੱਛੇ ਹੈਪੀ ਨੂੰ ਗਾਲਾਂ ਕੱਢਦੇ ਸੀ। ਨਾ ਤਾਂ ਮੇਰੀ ਅੱਜ ਤਾਈਂ ਕੋਈ ਵੀਡੀਓ ਅਸ਼ਲੀਲਤਾ ਹੈਗੀ ਆ, ਠੀਕ ਹੈ, ਤੇ ਨਾ ਮੈਂ ਅੱਜ ਤਾਈਂ ਕੋਈ ਗਲਤ ਵੀਡੀਓ ਪਾਈ ਆ, ਠੀਕ ਹੈ। ਮੇਰੀ ਇਹ ਵੀਡੀਓ ਸਹੀ ਸੀ, ਜਿਹਦੇ ਪਿੱਛੇ ਸਟੈਂਡ ਲਿਆ, ਜਿਹਦੇ ਪਿੱਛੇ ਅੱਜ ਮੈਨੂੰ ਮਾਫੀਆਂ ਮੰਗਣੀਆਂ ਪੈ ਰਹੀਆਂ, ਠੀਕ ਆ, ਉਹ ਗਲਤੀ ਆ।
ਅੱਛਾ, ਤੂੰ ਕਹਿੰਦਾ ਤੇਰੇ ਕੰਟੈਂਟ ਅਸ਼ਲੀਲ ਨਹੀਂ ਸੀਗੇ, ਤੇਰੀ ਕੋਈ ਵੀ ਵੀਡੀਓ ਅਸ਼ਲੀਲ ਨਹੀਂ ਸੀਗੀ, ਤੂੰ ਕੋਈ ਵੀ ਗਲਤ ਵੀਡੀਓ ਨਹੀਂ ਪਾਈਗੀ, ਹੈ ਨਾ? ਅੱਛਾ, ਫਿਰ ਦੱਸ ਆਹ ਕੀ ਆ? ਆਹ ਜਿਹੜਾ ਤੈਨੂੰ ਕਮੈਂਟ ਆਇਆ, ਇਹਦੇ ਬਾਰੇ ਕੀ ਕਹਿਣਾ ਚਾਹੇਂਗਾ ਤੂੰ? ਕਮੈਂਟ ਕੀ ਆਇਆ? ਯਾਰ, ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ, ਤੂੰ ਆਪਣੀ ਗੰਦੀ ਸ਼ਕਲ ਪਰੇ ਰੱਖਿਆ ਕਰ, ਸੀਮਾ ਨੂੰ ਕੈਮਰੇ ਅੱਗੇ ਲੈ ਕੇ ਆਇਆ ਕਰ ਜੇ ਸਕਾਰਪੀਓ ਲੈਣੀ ਹੈ। ਜੇ ਤੇਰੇ ਕੰਟੈਂਟ ਸਹੀ ਹੁੰਦੇ, ਜੇ ਤੇਰੀ ਕੋਈ ਵੀ ਵੀਡੀਓ ਅਸ਼ਲੀਲ ਨਾ ਹੁੰਦੀ, ਫਿਰ ਤੈਨੂੰ ਇਦਾਂ ਦੇ ਕਮੈਂਟ ਆਉਣੇ ਹੀ ਨਹੀਂ ਸੀਗੇ। ਤੁਸੀਂ ਕੰਟੈਂਟ ਆਪਦੇ ਅਸ਼ਲੀਲ ਬਣਾਏ ਆ, ਤੁਸੀਂ ਆਪਦੀ ਵੀਡੀਓ ਅਸ਼ਲੀਲ ਬਣਾਈ ਹੈ, ਤੁਸੀਂ ਆਪਦੀ ਜਨਾਨੀ ਦਾ ਗਲਤ ਇਸਤੇਮਾਲ ਕੀਤਾ, ਗਲਤ ਤਰੀਕੇ ਨਾਲ ਸੋਸ਼ਲ ਮੀਡੀਆ ਤੋਂ ਕਮਾਈ ਕਰੀ ਜਾਂਦੇ ਆ। ਸਿਰਫ ਇਹੀ ਇੱਕ ਤਰੀਕਾ ਨਹੀਂ ਗਾ ਸੋਸ਼ਲ ਮੀਡੀਆ ਤੋਂ ਕਮਾਈ ਕਰਨ ਦਾ, ਹੋਰ ਵੀ ਬਹੁਤ ਤਰੀਕੇ। ਚੰਗੀਆਂ ਵੀਡੀਓਜ਼ ਪਾਓ, ਬਥੇਰੀ ਕਮਾਈ ਹੋਊਗੀ। ਇੱਕ ਸੌਖੇ ਢੰਗ ਤਰੀਕੇ ਨਾਲ ਕਮਾਈ ਕਰਨ ਦੇ ਚੱਕਰ 'ਚ ਕਿੰਨੀ ਬੇਇੱਜ਼ਤੀ ਕਰਵਾ ਲਈ। ਇਹ ਬੇਇੱਜ਼ਤੀ ਸਿਰਫ ਤੁਹਾਡੇ ਆਂਢ ਗੁਆਂਢ ਜਾਂ ਤੁਹਾਡੇ ਪਿੰਡ ਵਿੱਚ ਨਹੀਂ ਹੋਈਗੀ, ਪੂਰੀ ਦੁਨੀਆ 'ਚ ਹੋਈ ਹੈ ਇਹ ਬੇਇੱਜ਼ਤੀ। ਤੇ ਜੇ ਕਿਸੇ ਬੰਦੇ ਦੀ ਐਂ ਬੇਇੱਜ਼ਤੀ ਹੋ ਜਾਏ ਨਾ ਮਾੜੀ ਮੋਟੀ ਪਿੰਡ ਦੇ ਵਿੱਚ, ਤੇ ਅਗਲਾ ਮਰਨ ਤੱਕ ਜਾਂਦਾ ਵੀ ਹਾਂ, ਮੇਰੀ ਬੇਇੱਜ਼ਤੀ ਹੋ ਤੇ ਹੋ ਕਾਹਤੋਂ ਗਈ ਹੈ। ਤੇ ਤੁਸੀਂ ਹਜੇ ਵੀ ਵੀਡੀਓ ਪਾਈ ਜਾਂਦੇ, ਹਜੇ ਵੀ ਲਾਹਨਤੀ ਹੋ।
ਕਿਉਂਕਿ ਮੈਂ ਜਿਹੜੇ ਬੰਦੇ ਕੋਲੇ ਕੋਈ ਸੁਝਾਅ ਹੀ ਨਹੀਂ, ਜਿਹੜਾ ਬੰਦਾ ਕੋਈ ਗੱਲ ਦਾ ਸਟੈਂਡ ਨਹੀਂ ਲੈ ਸਕਦਾ, ਸਹੀ ਆ, ਸਿਰਫ ਚੁੱਪ ਚਾਪ ਚੁੱਪ ਚਾਪ ਵੀਡੀਓ ਪਾਈ ਜਾਂਦਾ, ਲੋਕ ਇੰਨਾ ਕੁਝ ਬੋਲੀ ਜਾਂਦੇ ਆ। ਆਪਾਂ ਨਾ ਤਾਂ ਉਹਦੇ ਨਾਲ ਅੱਜ ਖੜਨਾ ਤੇ ਨਾ ਖੜਨਾ ਕੱਲ੍ਹ।
ਨਹੀਂ, ਦੇਖ ਲਾ ਹੋਰ ਖੜ ਕੇ ਨਾਲ। ਤੂੰ ਵੀ ਸਵਾਦ ਲੈਂਦਾ ਸੀ ਉਦੋਂ ਉਹਦੇ ਨਾਲ ਖੜ ਖੜ ਕੇ ਉਹਦੀ ਜਨਾਨੀ ਦਾ। ਤੂੰ ਉਹਦਾ ਸਾਥ ਨਹੀਂ ਦਿੰਦਾ ਸੀਗਾ, ਤੂੰ ਆਪਦਾ ਆਪ ਸਾਥ ਦਿੰਦਾ ਸੀਗਾ। ਉਹਦੇ ਸਾਥ ਦੇ ਬਹਾਨੇ ਉਹਦੀ ਜਨਾਨੀ ਦਾ ਇਸਤੇਮਾਲ ਕਰਦਾ ਸੀਗਾ ਤੂੰ। ਅਖੇ ਮੈਂ ਉਹਦਾ ਸਾਥ ਦਿੰਦਾ ਸੀਗਾ। ਨਾ ਕਰ ਲਾ ਹੋਰ ਉਹਦੀ ਜਨਾਨੀ ਦਾ ਇਸਤੇਮਾਲ, ਬਣਾ ਲਾ ਉਹਦੇ ਨਾਲ ਜਾ ਕੇ ਵੀਡੀਓ। ਉਵੇਂ ਵਿਊ ਘੱਟ ਆਏ ਹੋਣਗੇ, ਜਾਂ ਜੱਫੀ ਪਾ ਲੈ ਇੱਕ ਅੱਧੀ ਜਾ ਕੇ ਉਹਨੂੰ, ਚੰਗੇ ਵਿਊ ਆ ਜਾਣਗੇ।
ਤਾਂ ਲਈਦਾ ਬੇਟੇ ਕਿ ਆਪਾਂ ਟਾਈਮ ਸਿਰ ਉੱਠ ਜਾਈਏ। ਜਦ ਮਾਂ ਨੇ ਹੀ ਆ ਕੇ ਠਾਣਾ ਤੁਹਾਨੂੰ, ਫਿਰ ਫਾਇਦਾ ਕੀ ਅਲਾਰਮ ਦਾ?
ਤੇ ਮਾਂ
ਤੇ ਫਿਰ ਮੈਂ ਤਾਂ ਆਪਣਾ ਫਰਜ਼ ਨਿਭਾ ਰਹੀ।
ਹਾਂ, ਤੂੰ ਤਾਂ ਆਪਦਾ ਫਰਜ਼ ਨਿਭਾ ਰਹੀ ਹੈ ਤੇ ਫਰਜ਼ ਨਿਭਾ ਕੀ ਰਹੀ ਹੈ, ਫਰਜ਼ ਨਿਭਾਉਣ ਦੇ ਨਾਲ ਨਾਲ ਸੁਣਾ ਵੀ ਰਹੀ ਹੈ ਵੀ ਦੇਖੋ ਮੈਂ ਆਹ ਫਰਜ਼ ਨਿਭਾ ਰਹੀ ਹਾਂ ਤੇ ਉਹ ਵੀ ਤੁਹਾਡੇ ਲਈ ਕਰ ਰਹੀ ਹਾਂ। ਮਾਂ ਹੋਵੇ ਤੇ ਸੁਣਾਵੇ ਵੀ।
ਠੀਕ ਹੈ, ਕੀ ਕਿਹਾ ਤੁਸੀਂ?
ਛਿੱਲੇ ਖਾ ਮੈਂ। ਹਾਂ, ਬਸ ਚੱਕ ਦੋ, ਚੱਕ ਦੋ ਫੱਟੇ।
ਤੁਸੀਂ ਕੀ ਕਿਹਾ?
ਕੁਛ ਨਹੀਂ।
ਚੋਚਲੇ?
ਆਹੋ।
ਬਦਾਮ ਛਿੱਲ ਕੇ।
ਇੱਕ ਨਾ ਬੰਦਾ ਹੁੰਦਾ ਜਿਹੜਾ ਕਦੇ ਨਾ ਕਦੇ ਤਾਂ ਆਪਦੀ ਜਨਾਨੀ ਨੂੰ ਸਹੀ ਬੋਲਦਾ, ਕਦੇ ਨਾ ਕਦੇ। ਪਰ ਮੈਂ ਅੱਜ ਤੱਕ ਇਹ ਬੰਦਾ ਕਦੇ ਨਹੀਂ ਦੇਖਿਆ ਵੀ ਆਪਦੀ ਜਨਾਨੀ ਨੂੰ ਸਿੱਧੇ ਮੂੰਹ ਪਿਆਰ ਨਾਲ ਬੋਲਦਾ ਹੋਊਗਾ। ਇਹ ਔਖਾ ਹੋ ਕੇ ਬੋਲੂਗਾ, ਜਿਵੇਂ ਨਾ ਵੀ ਹੁਣ ਇਹਦੇ ਕੋਲੋਂ ਇਹ ਤੰਗ ਹੋ ਗਿਆ ਹੁੰਦਾ।
ਸਾਗ ਨੂੰ ਤੜਕਾ, ਥੋੜਾ ਜਿਹਾ ਜੀਰਾ।
ਬਾਕੀ ਦਾਲ ਸਬਜ਼ੀਆਂ ਦੇ ਵਿੱਚ ਤਾਂ ਜੀਰਾ ਪੈਂਦਾ ਵਾ, ਪਰ ਸਾਗ ਦੇ ਵਿੱਚ ਵੀ ਜੀਰਾ ਪੈਂਦਾ? ਕਿਉਂਕਿ ਅੱਜ ਤੱਕ ਮੈਂ ਤਾਂ ਕਦੇ ਸਾਗ ਦੇ ਵਿੱਚ ਜੀਰਾ ਪਾਇਆ ਨਹੀਂ। ਤੜਕਾ ਲਾਈਏ ਨਾ, ਕਦੇ ਜੀਰਾ ਨਹੀਂ ਪਾਇਆ। ਤੁਹਾਡੇ ਜੀਰਾ ਪੈਂਦਾ ਸਾਗ ਦੇ ਵਿੱਚ? ਜਿਹੜੇ ਜਿਹੜੇ ਜੀਰਾ ਪਾਉਂਦੇ ਸਾਗ ਦੇ ਵਿੱਚ, ਉਹ ਦੱਸਿਓ। ਸਾਡੇ ਤਾਂ ਨਹੀਂ ਪੈਂਦਾ ਹੈਗਾ। ਜੀਰਾ ਵੀ ਸਾਗ ਦੇ ਵਿੱਚ ਪੈਂਦਾ ਹੁੰਦਾ? ਉੱਧਰ ਉੱਦਣ ਉਹ ਕੀ ਉਹਦਾ ਨਾਮ ਆ, ਮੁਸ਼ਕੀ, ਮੁਸ਼ਕੀ ਸੂਜੀ ਦੇ ਹਲਵੇ ਦੇ ਵਿੱਚ ਜੀਰਾ ਸਿੱਟੀ ਜਾਂਦੀ ਸੀ, ਅੱਜ ਇਹ ਸਾਗ ਦੇ ਵਿੱਚ। ਕਮਾਲ, ਸਾਨੂੰ ਪਤਾ ਹੀ ਨਹੀਂ ਵੀ ਇਹਨਾਂ ਚੀਜ਼ਾਂ ਦੇ ਵਿੱਚ ਜੀਰਾ ਪੈਂਦਾ।
ਲਸਣ, ਸਾਗ ਦੇ ਵਿੱਚ ਲਸਣ ਬਹੁਤ ਜ਼ਰੂਰੀ ਹੁੰਦਾ।
ਜੇ ਸਾਗ ਦੇ ਵਿੱਚ ਲਸਣ ਬਹੁਤ ਜ਼ਰੂਰੀ ਹੁੰਦਾ ਨਾ, ਤੇ ਜਿਹੜੇ ਭਾਂਡੇ ਵਿੱਚ ਆਪਾਂ ਤੜਕਾ ਲਾਈ ਜਾਂਦੇ, ਦਾਲ ਸਬਜ਼ੀ ਬਣਾਈ ਜਾਂਦੇ, ਉਹ ਭਾਂਡਾ ਵੀ ਚੰਗੀ ਤਰ੍ਹਾਂ ਧੋਣਾ ਜ਼ਰੂਰੀ ਹੁੰਦਾ। ਇਹ ਨਹੀਂ ਵੀ ਮਾੜੇ ਸਾਫ਼ ਪਾਣੀ ਨਾਲ ਧੋ ਕੇ ਤੇ ਉਵੇਂ ਹੀ ਰੱਖ ਦਿਓ।
ਦੋਨੇ ਮੰਮੀ ਲਈ ਲਏ ਸੀ। ਮੰਮੀ ਕਹਿੰਦੇ ਨਹੀਂ ਆ ਮੈਨੂੰ ਪਸੰਦ ਨਹੀਂ, ਵੀ ਜ਼ਿਆਦਾ ਗੂੜਾ ਰੰਗ ਆ, ਵੀ ਬਹੂਆਂ ਵਾਲਾ।
ਅੱਛਾ, ਆਹ ਸੂਟ ਬਹੂਆਂ ਵਾਲਾ, ਇਹ ਰੰਗ ਬਾਹਲਾ ਗੂੜਾ, ਨੀਲਾ ਰੰਗ ਤਾਂ ਫਿੱਕਾ ਹੁੰਦਾ। ਠੀਕ ਆ, ਨੀਲਾ ਰੰਗ ਨਹੀਂ ਗੂੜਾ ਲੱਗਾ, ਮੈਨੂੰ ਤਾਂ ਲੱਗਾ ਕਿਤੇ ਉਹ ਵੀ ਗੂੜਾ ਹੁੰਦਾ। ਅੱਜ ਪਤਾ ਲੱਗਾ ਉਹ ਵੀ ਫਿੱਕਾ ਹੁੰਦਾ।
ਉਹ ਤੁਹਾਡੇ ਤੋਂ ਨਹੀਂ ਚੱਲਣਾ।
ਉਹ ਨਹੀਂ।
ਉਹ ਨਹੀਂ ਬਾਬਾ, ਮੈਂ ਚਲਾਉਂਗਾ।
ਅਮਰਿਤ ਚਲਾ ਲੈਂਦਾ, ਫਿਰ ਮੈਂ ਚਲਾਨੀ ਆ ਸਕੂਟਰੀ। ਚਲੋ।
ਨਹੀਂ, ਤੂੰ ਨਹੀਂ ਚਲਾਉਣੀ।
ਉਹ ਚਲੋ ਯਾਰ ਤੁਸੀਂ, ਮੈਂ ਚਲਾ ਲੂੰਗੀ।
ਉਹ ਤੁਹਾਡੇ।
ਆਹ ਦੇਖ ਲਓ, ਬੰਦੇ ਨੂੰ ਆਪਦੀ ਜਨਾਨੀ ਤੇ ਭਰੋਸਾ ਹੀ ਹੈ ਨਹੀਂ। ਦੇਵ ਬਿਮਾਰ ਆ, ਉਹਨੂੰ ਹਸਪੀਟਲ ਲੈ ਕੇ ਜਾਣਾ। ਉਹ ਕਹਿੰਦੀ ਸਕੂਟਰੀ ਮੈਂ ਚਲਾ ਲੈਣੀ। ਉਹ ਕਹਿੰਦਾ ਨਹੀਂ ਨਹੀਂ, ਤੂੰ ਨਹੀਂ ਚਲਾਉਣੀ ਗੀ, ਤੂੰ ਨਹੀਂ ਚਲਾਉਣੀ। ਵੀ ਉਹਨੂੰ ਯਕੀਨ ਹੀ ਹੈ ਨਹੀਂਗਾ ਵੀ ਇਹ ਮੈਨੂੰ ਸਹੀ ਸਲਾਮਤ ਲੈ ਜਾਊਗੀ। ਮਾੜਾ ਮੋਟਾ ਤਾਂ ਬੰਦੇ ਨੂੰ ਯਕੀਨ ਰੱਖਣਾ ਚਾਹੀਦਾ। ਜੇ ਤੈਨੂੰ ਯਕੀਨ ਹੈ ਹੀ ਨਹੀਂ ਸੀ, ਤੈਨੂੰ ਸਕੂਟਰੀ ਲੈ ਕੇ ਹੀ ਕਾਹਤੋਂ ਦਿੱਤੀ?
ਓਏ, ਬੰਦ ਕਰ ਦੇ।
ਲਓ, ਦੇਵ ਨੂੰ ਦਵਾਈ ਦਵਾਉਣ ਚੱਲੀ ਸੀ ਸਕੂਟਰੀ ਤੇ ਬਿਠਾ ਕੇ ਕਿ ਮੈਂ ਚਲਾ ਲੈਣੀ ਹੈ। ਤੁਰਿਆ ਤੇਰੇ ਕੋਲ ਸਿੱਧਾ ਜਾਂਦਾ ਨੀ ਗਾ, ਰਾਹ 'ਚ ਤੂੰ ਡਿੱਗਦੀ ਫਿਰਦੀ ਐ। ਆਖੇ ਮੈਂ ਦਵਾਈ ਲੈ ਕੇ ਆਊਂ, ਦਵਾ ਕੇ ਲਿਆਉਂਗੀ, ਸਕੂਟਰੀ ਮੈਂ ਚਲਾਉਂਗੀ।
ਇਹਨਾਂ ਦਾ ਬੀਪੀ ਵੀ ਵਧਿਆ ਹੋਇਆ ਔਰ ਹਾਰਟ ਰੇਟ ਵੀ ਤੇਜ਼ ਆ। ਹੁਣ ਇਹਨਾਂ ਦੀ ECG ਹੋ ਰਹੀ।
ਬਈ ਇੱਥੇ ਤਾਂ ਕੈਮਰਾ ਬੰਦ ਕਰ ਦੋ। ਤੁਹਾਨੂੰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕੈਮਰਾ ਖੋਲ੍ਹਣਾ ਕਿਵੇਂ ਚੇਤੇ ਆ ਜਾਂਦਾ? ਦਵਾਈ ਲੈਂਦੇ ਪਏ ਹੋ, ECG ਕਰਵਾਉਂਦੇ ਪਏ ਹੋ, ਬਈ ਇੱਥੇ ਕੈਮਰਾ ਬੰਦ ਰੱਖ ਦੋ। ਕਿਵੇਂ ਤੁਸੀਂ ਖੋਲ੍ਹ ਲੈਂਦੇ ਇੱਥੇ ਕੈਮਰਾ? ਮਾੜਾ ਮੋਟਾ ਤਾਂ ਸੋਚੋ। ਕਿਵੇਂ ਕੈਮਰਾ ਖੋਲ੍ਹ ਕੇ ਦੱਸੀ ਜਾਂਦੀ, ECG ਕਰਵਾਈ ਜਾਂਦੇ, ਉਹਦਾ ਬਲੱਡ ਵਧਿਆ ਵਾ ਸੀਗਾ। ਇਹ ਸਾਰਾ ਕੁਛ ਬਾਅਦ 'ਚ ਵੀ ਦੱਸਿਆ ਜਾ ਸਕਦਾ ਵੀ ਬਲੱਡ ਵਧਿਆ ਸੀ, ECG ਕਰਵਾਈ ਸੀਗੀ।
ਬਈ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਬੰਦਾ ਬਿਮਾਰ ਹੋਵੇ, ਠੀਕ ਆ, ਸਿਰਫ ਹਸਬੈਂਡ ਨਹੀਂ, ਕੋਈ ਵੀ ਬਿਮਾਰ ਹੋਵੇ ਘਰ 'ਚੋਂ, ਅਤੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕੈਮਰਾ ਖੋਲ੍ਹਣ ਦੀ ਵੀ ਨਾ ਹਿੰਮਤ ਚਾਹੀਦੀ ਹੈ ਵੀ ਬੰਦਾ ਕਿਵੇਂ ਕੈਮਰਾ ਖੋਲ੍ਹ ਲੈਂਦਾ, ਕਿਵੇਂ ਵਲੋਗ ਬਣਾ ਲੈਂਦਾ, ਸਾਰੀ ਡਿਟੇਲ 'ਚ ਗੱਲ ਦੱਸ ਦਿੰਦਾ। ਉਹਦੇ ਲਈ ਵੀ ਨਾ ਹਿੰਮਤ ਚਾਹੀਦੀ ਹੈ, ਜੋ ਕਿ ਕਿਸੇ ਕਿਸੇ ਕੋਲ ਹੁੰਦੀ ਹੈ। ਅਤੇ ਇਹ ਹਿੰਮਤ ਸਿਰਫ ਇਹਨਾਂ ਕੋਲ ਹੀ ਆ ਵੀ ਹਰੇਕ ਤੁਸੀਂ ਵਲੋਗ ਬਣਾਉਂਦੇ ਆ ਬਈ ਮੰਨਿਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਗਾ ਵੀ ਤੁਸੀਂ ਹਰ ਜਗ੍ਹਾ 'ਤੇ ਜਾ ਕੇ ਵਲੋਗ ਬਣਾਓਗੇ। ਥੋੜ੍ਹਾ ਆਸੇ ਪਾਸੇ ਧਿਆਨ ਦਿਓ, ਅੱਗਾ ਪਿੱਛਾ ਵੇਖੋ, ਸਿਚੁਏਸ਼ਨ ਵੇਖੋ ਵੀ ਕੀ ਹਾਲਾਤ ਹੈ, ਇਹੋ ਜਿਹੇ ਹਾਲਾਤ ਦੇ ਵਿੱਚ ਸਾਨੂੰ ਵਲੋਗ ਬਣਾਉਣਾ ਚਾਹੀਦਾ ਕਿ ਨਹੀਂ ਚਾਹੀਦਾ। ਇੱਕ ਪਾਸੇ ਤਾਂ ਦੇਵ ਬਿਮਾਰ ਆ, ਠੀਕ ਆ, ਉਹਦੀ ਛਾਤੀ ਦੇ ਵਿੱਚ ਬਹੁਤ ਤੇਜ਼ ਦਰਦ ਹੋ ਰਿਹਾ, ਦੂਜੇ ਤੀਜੇ ਜਗ੍ਹਾ ਲੈ ਕੇ ਆਏ ਚੈੱਕਅਪ ਕਰਾਉਣ ਦੇ ਲਈ, ਠੀਕ ਆ, ਅਤੇ ਦੂਜੇ ਪਾਸੇ ਤੂੰ ਰੋ ਰਹੀ ਆ, ਟੈਨਸ਼ਨ ਹੋ ਰਹੀ ਹੈ, ਅਤੇ ਵਲੋਗ ਵੀ ਧੰਨ ਆ ਤੁਸੀਂ ਜਿਹੜੀ ਇੰਨੀ ਟੈਨਸ਼ਨ ਵਾਲੀ ਸਿਚੁਏਸ਼ਨ, ਇਹੋ ਜਿਹੇ ਹਾਲਾਤ ਅਤੇ ਇਹੋ ਜਿਹੇ ਹਾਲਾਤ ਦੇ ਵਿੱਚ ਵੀ ਤੁਸੀਂ ਵਲੋਗ ਬਣਾਈ ਜਾਂਦੇ ਆ, ਧੰਨ ਆ ਤੁਸੀਂ।
ਬਈ
ਬਾਕੀ ਸਾਰਾ ਕੁਛ ਭੁੱਲ ਜਾਂਦੇ ਆ, ਪਰ ਵਲੋਗ ਬਣਾਉਣਾ ਨਹੀਂ ਭੁੱਲਦੇ ਗੇ। ਸਾਡੇ ਵਰਗਿਆਂ ਨੂੰ ਨਾ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਫੋਨ ਵੀ ਨਹੀਂ ਚੇਤੇ ਰਹਿੰਦਾ ਵੀ ਫੋਨ ਕਿੱਥੇ ਰੱਖਿਆ, ਕਿੱਥੇ ਨਹੀਂ ਰੱਖਿਆ ਗਾ, ਅਤੇ ਇਹਨਾਂ ਨੂੰ ਕੈਮਰਾ ਪਤਾ ਵੀ ਕਿਵੇਂ ਖੋਲ੍ਹਣਾ, ਕਿਵੇਂ ਸਾਰੀ ਸਾਰੀ ਗੱਲ ਡਿਟੇਲ ਦੇ ਵਿੱਚ ਦੱਸਣੀ ਹੈ। ਹਾਂਜੀ, ਇਹ ਸੀ ਆਪਣੀ ਅੱਜ ਦੀ ਇੰਨੀ ਕੁ ਵੀਡੀਓ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹਾਂਜੀ, ਮਿਲਦੇ ਹਾਂ ਆਪਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।